ਹਾਂਜੀ ਬੇਟੇ, ਆਪਾਂ ਸਵਾਲ ਕਰਨ ਜਾ ਰਹੇ ਹਾਂ ਜਮਾਤ ਅੱਠਵੀਂ ਦਾ ਬਾਰ੍ਹਵਾਂ ਸਵਾਲ, ਜਮਾਤ ਅੱਠਵੀਂ ਦਾ, ਠੀਕ ਆ। ਇਹ ਅੱਠਵੀਂ ਜਮਾਤ ਦਾ ਸਵਾਲ ਆ, ਅੱਠਵੀਂ ਜਮਾਤ ਦਾ ਸਵਾਲ ਆ ਇਹ। ਸਵਾਲ ਨੰਬਰ ਬਾਰਾਂ, ਬਹੁਭੁਜਾਵਾਂ, ਬਹੁਭੁਜਾਵਾਂ ਦੇ ਪਾਠ ਵਿੱਚੋਂ ਆ। ਹੁਣ ਇਹਦੇ ਵਿੱਚ ਇੱਕ ਅਸਮ ਬਹੁ ਬਹੁਭੁਜ, ਅਸਮ ਬਹੁਭੁਜ ਉਹ ਹੁੰਦੀਆਂ ਜਿਹਦੀਆਂ ਭੁਜਾਵਾਂ ਆਪਸ ਵਿੱਚ ਬਰਾਬਰ ਨਹੀਂ ਹੁੰਦੀਆਂ। ਹੁਣ ਇਹ ਬਹੁਭੁਜ ਕਿਹੜੀ ਦਿੱਤੀ ਹੋਈ ਆ? A B C D E, ਪੰਜ ਅੱਖਰ ਨੇ ਅੰਗਰੇਜ਼ੀ ਦੇ, ਇਹਦਾ ਮਤਲਬ ਪੰਜ ਭੁਜ ਆ। ਜਦ ਕਿ ਕਰਨ ਤੇ ਖਿੱਚੇ ਲੰਬਾਂ ਦੀ ਉਚਾਈ ਅਤੇ ਕਰਨ ਤੇ ਸਥਿਤ ਇੱਕ ਹੀ ਬਿੰਦੂ ਤੋਂ ਕੁਝ ਦੂਰੀਆਂ ਦਿੱਤੀਆਂ ਗਈਆਂ ਹਨ। ਹੁਣ ਕਰਨ ਤੋਂ ਲੰਬਾਈ ਕੀ ਦਿੱਤੀ ਆ? A ਤੋਂ ਲੈ ਕੇ F ਦੋ ਸੈਂਟੀਮੀਟਰ, ਫਿਰ A ਤੋਂ G ਚਾਰ ਪੁਆਇੰਟ ਪੰਜ ਸੈਂਟੀਮੀਟਰ, ਫਿਰ A ਬਿੰਦੂ ਤੋਂ H ਅੱਠ ਸੈਂਟੀਮੀਟਰ, ਫਿਰ A ਤੋਂ C ਦਸ ਸੈਂਟੀਮੀਟਰ। ਜਾਣੀ ਇਹ ਜਿਹੜੀ A ਬਿੰਦੂ ਆ, ਇਸੇ ਬਿੰਦੂ ਤੋਂ ਹੀ ਦੂਰੀਆਂ ਦਿੱਤੀਆਂ ਗਈਆਂ ਨੇ, ਲੰਬਾਈ ਦਿੱਤੀ ਗਈ ਹੈ ਕਰਨ ਤੋਂ। ਹੁਣ ਲੰਬ ਵੀ ਦਿੱਤੇ ਹੋਏ ਆ। ਇੱਕ ਲੰਬ ਦਿੱਤਾ ਹੋਇਆ ਐਫ ਈ ਚਾਰ ਸੈਂਟੀਮੀਟਰ, ਇੱਕ ਲੰਬ ਦਿੱਤਾ ਹੋਇਆ ਜੀ ਬੀ ਦੋ ਪੁਆਇੰਟ ਪੰਜ ਸੈਂਟੀਮੀਟਰ, ਇੱਕ ਲੰਬ ਦਿੱਤਾ ਹੋਇਆ ਐਚ ਡੀ ਤਿੰਨ ਸੈਂਟੀਮੀਟਰ। ਠੀਕ ਹੈ ਬੇਟੇ। ਹੁਣ ਆਪਾਂ ਕੀ ਕਰਨਾ ਕਿ ਜੇ ਹੁਣ ਇੱਕ ਹੀ ਬਿੰਦੂ ਤੋਂ ਦੂਰੀਆਂ ਦਿੱਤੀਆਂ, ਆਪਾਂ ਇੱਕ ਸਕੇਲ ਦੇ ਨਾਲ ਇੱਕ ਸਰਲ ਰੇਖਾ ਖਿੱਚ ਲਈ, ਠੀਕ ਆ। ਉਹਦੇ ਉੱਤੇ ਪਹਿਲਾ ਬਿੰਦੂ ਲੈ ਲਿਆ A, ਕਿਉਂਕਿ ਆ ਜਿਹੜੀ ਕਰਨ ਤੋਂ ਲੰਬਾਈ ਹੈ ਨਾ, ਸਾਰਿਆਂ ਦੇ ਵਿੱਚ A ਬਿੰਦੂ ਆ ਰਿਹਾ। ਆਪਾਂ A ਬਿੰਦੂ ਲੈ ਲਿਆ। ਇਸ A ਬਿੰਦੂ ਤੋਂ A F ਕਿੰਨੀ ਆ? ਦੋ ਸੈਂਟੀਮੀਟਰ। ਆਪਾਂ ਨਿਸ਼ਾਨ ਲਾਤਾ F ਤੱਕ, ਇਹਨੂੰ ਆਪਾਂ ਦੋ ਸੈਂਟੀਮੀਟਰ ਲਿਖ ਲਿਆ। ਇਸ ਤੋਂ ਬਾਅਦ ਫਿਰ A ਬਿੰਦੂ ਆ ਗਿਆ, A G। ਹੁਣ ਕੀ ਕਰਾਂਗੇ? A ਬਿੰਦੂ ਤੇ ਫਿਰ ਆਪਾਂ ਸਕੇਲ ਰੱਖਾਂਗੇ, ਆਪਣਾ ਪੈਮਾਨਾ ਰੱਖਾਂਗੇ, ਤਾਂ ਆਪਾਂ ਕਿੰਨੀ ਕੱਟਾਂਗੇ? ਚਾਰ ਪੁਆਇੰਟ ਪੰਜ, ਠੀਕ ਆ। ਇਸ ਤੋਂ ਬਾਅਦ ਫਿਰ A H ਆ ਗਿਆ, A H। ਇਹਦਾ ਮਤਲਬ ਕਿ A ਬਿੰਦੂ ਤੇ ਹੀ ਫਿਰ ਆਪਾਂ ਆਪਣਾ ਸਕੇਲ ਰੱਖਾਂਗੇ, ਐਚ ਤੱਕ ਆਪਾਂ ਕਿੰਨਾ ਕੱਟਾਂਗੇ? ਅੱਠ ਸੈਂਟੀਮੀਟਰ, ਠੀਕ ਆ। ਉਸ ਤੋਂ ਬਾਅਦ ਫੇਰ ਬਿੰਦੂ ਏ ਆ ਗਿਆ, ਏ ਸੀ, ਇਹ ਆਪਾਂ ਕਿੰਨੇ? ਦਸ ਸੈਂਟੀਮੀਟਰ। ਨਾਲ ਹੀ ਆਪਾਂ ਸਕੇਲ ਦੇ ਨਾਲ ਨਾਪ ਲਿਖ ਲਾਂਗੇ। ਜਿਵੇਂ ਏ ਤੋਂ ਲੈ ਕੇ ਐਫ ਤੱਕ ਆਪਾਂ ਇੱਥੇ ਤੱਕ ਨਾਪ ਲਿਖ ਲਿਆ, ਕਿੰਨਾ ਲਿਖਿਆ? ਦੋ ਪੁਆਇੰਟ ਦੋ ਸੈਂਟੀਮੀਟਰ। ਫਿਰ ਏ ਤੋਂ ਲੈ ਕੇ ਜੀ ਤੱਕ ਕਿੰਨਾ ਲਿਖ ਲਿਆ ਆਪਾਂ? ਚਾਰ ਪੁਆਇੰਟ ਪੰਜ ਸੈਂਟੀਮੀਟਰ। ਆ ਆਪਣੇ ਕੋਲੇ ਦੋ ਸੈਂਟੀਮੀਟਰ ਹੈ, ਠੀਕ ਹੈ। ਫਿਰ ਏ ਤੋਂ ਲੈ ਕੇ ਐਚ ਤੱਕ ਆਪਾਂ ਕਿੰਨਾ ਲਿਖ ਲਿਆ? ਅੱਠ ਸੈਂਟੀਮੀਟਰ। ਫਿਰ ਆਪਾਂ ਏ ਤੋਂ ਲੈ ਕੇ ਸੀ ਤੱਕ ਕਿੰਨਾ ਲਿਖ ਲਿਆ? ਦਸ ਸੈਂਟੀਮੀਟਰ, ਠੀਕ ਆ। ਇਹ ਆਪਣੇ ਇੱਕ ਏ ਬਿੰਦੂ ਤੋਂ ਹੀ ਸਾਰੀਆਂ ਦੂਰੀਆਂ ਦਿੱਤੀਆਂ ਗਈਆਂ ਨੇ, ਅੱਗੇ ਦੀ ਅੱਗੇ ਦੂਰੀ ਨਹੀਂ ਕੱਟੀ। ਹੁਣ ਆਪਾਂ ਦੇਖੀਏ ਲੰਬ। ਹੁਣ ਆਪਾਂ ਨੂੰ ਲੰਬ ਵੀ ਦਿੱਤੇ ਆ। ਹੁਣ ਲੰਬ ਦਾ ਮਤਲਬ ਹੁੰਦਾ ਕਿ ਆਪਾਂ ਨੱਬੇ ਡਿਗਰੀ ਦਾ ਕੋਣ ਬਣਾਉਣਾ ਜਿਹੜੇ ਬਿੰਦੂ ਦੀ ਗੱਲ ਕੀਤੀ ਗਈ ਆ। ਹੁਣ ਆਪਣੇ ਕੋਲੇ ਬਿੰਦੂ ਹੈਗਾ ਐਫ ਈ, ਆਹ ਸਾਡੇ ਕੋਲੇ ਬਿੰਦੂ ਐਫ ਆ, ਠੀਕ ਹੈ। ਆਹ ਬਿੰਦੂ ਸਾਨੂੰ ਐਫ ਦਿਖ ਰਿਹਾ, ਇਹਦੇ ਤੇ ਆਪਾਂ ਡੀ ਰੱਖਾਂਗੇ। ਆਹ ਡੀ ਰੱਖ ਲਈ, ਇਹ ਤੇ ਨੱਬੇ ਦਾ ਕੋਣ ਬਣਾ ਲਾਂਗੇ, ਨੱਬੇ ਦਾ ਕੋਣ ਬਣਾ ਲਿਆ। ਔਰ ਐਫ ਈ ਸਾਡੇ ਕੋਲ ਕਿੰਨਾ ਵਾ? ਚਾਰ ਸੈਂਟੀਮੀਟਰ। ਹੁਣ ਆਪਾਂ ਆਪਣੇ ਸਕੇਲ ਦੇ ਨਾਲ ਸਿੱਧੀ ਲਾਈਨ ਕਿੰਨੇ ਸੈਂਟੀਮੀਟਰ ਖਿੱਚਾਂਗੇ? ਚਾਰ ਸੈਂਟੀਮੀਟਰ। ਇਹ ਆ ਗਈ ਸਾਡੇ ਕੋਲ ਐਫ ਤੋਂ ਲੈ ਕੇ ਏ, ਠੀਕ ਹੈ। ਅੱਛਾ, ਹੁਣ ਸਾਡੇ ਕੋਲੇ ਅੱਗੇ ਦੂਸਰਾ ਲੰਬ ਕਿਹੜਾ ਆ ਗਿਆ? ਜੀ ਬੀ, ਜੀ ਬੀ ਲੰਬ ਆ। ਹੁਣ ਆ ਸਾਡੇ ਕੋਲ ਬਿੰਦੂ ਜੀ ਪਿਆ। ਹੁਣ ਬਣਾਉਣੀ ਆ ਅਸੀਂ ਅਸਮ, ਆ ਪੰਜ ਅੱਖਰ ਨੇ, ਇਹਦਾ ਮਤਲਬ ਪੰਜ ਭੁਜ ਬਣੂਗੀ। ਹੁਣ ਜੀ ਤੋਂ ਵੀ ਉੱਪਰ ਨੂੰ ਲੰਬ ਨਹੀਂ ਖਿੱਚਾਂਗੇ, ਹੁਣ ਪੰਜ ਭੁਜ ਬਣਾਉਣੀ ਆ, ਅਸਮ ਪੰਜ ਭੁਜ। ਇਹਦਾ ਮਤਲਬ ਕਿ ਹੁਣ ਡੀ ਨੂੰ ਆਪਾਂ ਜੀ ਬਿੰਦੂ ਤੋਂ ਨੀਚੇ ਨੂੰ ਰੱਖਾਂਗੇ, ਉਸੇ ਤਰੀਕੇ ਨਾਲ ਡੀ ਰੱਖਾਂਗੇ ਪਰ ਨੀਚੇ ਨੂੰ, ਠੀਕ ਹੈ। ਜੀ ਤੋਂ ਵੀ ਨੱਬੇ ਡਿਗਰੀ ਦਾ ਕੋਣ, ਉਹਦੀ ਨਿਸ਼ਾਨੀ ਲਾ ਲਾਂਗੇ।
ਆ ਲਓ, ਠੀਕ ਆ। ਇਹਦੀ ਭੁਜਾ ਕਿੰਨੀ ਹੈਗੀ ਆ? ਇਹ ਭੁਜਾ ਹੈਗੀ ਆ ਸਾਡੇ ਕੋਲੇ ਦੋ ਪੁਆਇੰਟ ਪੰਜ। ਇਸ ਤਰੀਕੇ ਨਾਲ ਸਿੱਧੀ ਲਾਈਨ ਆ। ਆਪਾਂ ਹੁਣ ਇਹ ਕਿੰਨੀ ਭੁਜਾ ਕੱਟਾਂਗੇ? ਦੋ ਪੁਆਇੰਟ ਪੰਜ। ਇਹਨੂੰ ਡਾਟਡ ਵੀ ਲੈ ਸਕਦੇ ਹਾਂ ਆਪਾਂ ਇੱਥੇ ਦੋ ਪੁਆਇੰਟ ਪੰਜ ਤੱਕ। ਆਹ ਸਾਡੇ ਕੋਲ ਜਿਹੜਾ ਬਿੰਦੂ ਆ ਗਿਆ, ਇਹ ਹੈਗਾ ਬੀ ਬਿੰਦੂ, ਠੀਕ ਆ। ਹੁਣ ਤੀਸਰਾ ਸਾਡੇ ਕੋਲ ਹੈਗਾ ਐਚ ਡੀ, ਐਚ ਡੀ ਲੰਬ, ਉਹ ਕਿੰਨਾ ਵਾ? ਤਿੰਨ ਸੈਂਟੀਮੀਟਰ। ਹੁਣ ਐਚ ਬਿੰਦੂ ਦੇਖੋ, ਆਹ ਐਚ ਬਿੰਦੂ ਪਿਆ। ਹੁਣ ਇਸ ਬਿੰਦੂ ਤੇ ਆਪਾਂ ਡੀ ਰੱਖਾਂਗੇ, ਡੀ ਰੱਖ ਲਈ, ਫਿਰ ਨੱਬੇ ਦਾ ਕੋਣ ਬਣਾਓ, ਬਣਾ ਲਿਆ ਨੱਬੇ ਦਾ ਕੋਣ, ਨਿਸ਼ਾਨ ਲਾ ਲਿਆ। ਹੁਣ ਆਪਾਂ ਇਹਨੂੰ ਆਪਾਂ ਕਿੰਨੇ ਸੈਂਟੀਮੀਟਰ ਕੱਟਾਂਗੇ? ਤਿੰਨ ਸੈਂਟੀਮੀਟਰ। ਕਿੰਨੇ ਸੈਂਟੀਮੀਟਰ? ਤਿੰਨ ਸੈਂਟੀਮੀਟਰ। ਇੱਕ, ਦੋ, ਤਿੰਨ, ਇੱਥੇ ਤੱਕ, ਠੀਕ ਆ। ਆਹ ਤਿੰਨ ਸੈਂਟੀਮੀਟਰ ਹੋ ਗਿਆ ਤੇ ਇਹ ਬਿੰਦੂ ਸਾਡੇ ਕੋਲ ਕਿਹੜਾ ਆ ਗਿਆ? ਡੀ। ਹੁਣ ਦੇਖੋ, ਆਪਾਂ ਅਸਮ A B C D ਬਣਾਉਣੀ ਆ। A ਨੂੰ B ਨਾਲ ਮਿਲਾ ਦਿਓ, ਠੀਕ ਹੈ। B ਨੂੰ C ਨਾਲ ਮਿਲਾ ਦਿਓ, C ਨੂੰ D ਨਾਲ ਮਿਲਾ ਦਿਓ, D ਨੂੰ E ਨਾਲ ਮਿਲਾ ਦਿਓ ਔਰ E ਨੂੰ A ਨਾਲ ਮਿਲਾ ਦਿਓ, ਠੀਕ ਆ। ਹੁਣ ਸਾਡੇ ਕੋਲ F ਤੋਂ E ਤੱਕ ਲੰਬ ਕਿੰਨਾ? ਚਾਰ ਸੈਂਟੀਮੀਟਰ। G ਤੋਂ B ਲੰਬ ਕਿੰਨਾ? ਦੋ ਪੁਆਇੰਟ ਪੰਜ ਸਮ। ਤੇ H ਤੋਂ D ਲੰਬ ਕਿੰਨਾ? ਤਿੰਨ ਸੈਂਟੀਮੀਟਰ, ਠੀਕ ਆ। ਇਸ ਤਰੀਕੇ ਨਾਲ ਸਾਡੇ ਕੋਲੇ ਇੱਕ ਅਸਮ ਬਹੁਭੁਜ ਬਣ ਗਈ, ਯਾਨੀ ਅਸਮ ਪੰਜਭੁਜ ਬਣ ਗਈ।